ਪਿਛਲੇ ਦਿਨੀਂ ਸਕੂਲ ਵੈਨਾਂ ਵਾਲਿਆਂ ਤੇ ਪ੍ਰਸ਼ਾਸਨ ਵੱਲੋਂ ਕਸੇ ਸ਼ਿਕੰਜੇ ਨੂੰ ਲੈ ਕੇ ਅੱਜ ਬਠਿੰਡਾ ਦੇ ਰੋਜ਼ ਗਾਰਡਨ ਵਿਖੇ ਪੰਜਾਬ ਭਰ ਤੋਂ ਸਕੂਲ ਵੈਨਾਂ ਵਾਲੇ ਹੋਏ ਇਕੱਠੇ ਅਤੇ ਕੀਤੀ ਗਈ ਮੀਟਿੰਗ। ਸੋਮਵਾਰ ਨੂੰ ਦਸ ਵਜੇ ਦੇ ਲਗਭਗ ਸਕੂਲ ਵੈਨ ਅਤੇ ਕਾਲਜਾਂ ਦੀਆਂ ਬੱਸਾਂ ਦੇ ਪੰਜਾਬ ਪ੍ਰਧਾਨ ਨੇ ਬੋਲਦਿਆਂ ਕਿਹਾ ਕਿ ਜੋ ਪ੍ਰਸ਼ਾਸਨ ਦਾ ਇਹ ਰਵੱਈਆ, ਅਸੀਂ ਇਸ ਤੋਂ ਤੰਗ ਆ ਚੁੱਕੇ ਹਾਂ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਅਗਰ ਪ੍ਰਸ਼ਾਸਨ ਨੇ ਇਹ ਆਪਣਾ ਰਵੱਈਆ ਨਾ ਬਦਲਿਆ ਤਾਂ ਉਹਨਾਂ ਵੱਲੋਂ ਕੋਈ ਵੱਡਾ ਸੰਘਰਸ਼ ਵਿੱਢਿਆ ਜਾਵੇਗਾ। ਹੋ ਸਕਦਾ ਕਿ ਉਹਨਾਂ ਵੱਲੋਂ ਪੰਜਾਬ ਭਰ ਦੇ ਵਿੱਚ ਇਹ ਜਿਹੜੀਆਂ ਸਕੂਲ ਵੈਨਾਂ ਨੇ ਉਹ ਬੰਦ ਕਰ ਦਿੱਤੀਆਂ ਜਾਣ।
ਹਾਂਜੀ, ਕੀ ਨਾਮ ਹੈ ਤੇ ਕਿਹੜੀ ਸੰਸਥਾ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈਪੀ ਹੈ। School college bus operator association Punjab ਦਾ ਮੈਂ ਪ੍ਰਧਾਨ ਹੈ। ਜੋ ਅੱਜ ਦੀ ਸਾਡੀ ਇਹ ਮੀਟਿੰਗ ਹੈਗੀ, ਉਹ ਇਸ ਕਰਕੇ ਕੀਤੀ ਗਈ ਹੈ ਵੀ ਜੋ ਪ੍ਰਸ਼ਾਸਨ ਵੱਲੋਂ ਸਖਤ ਹਦਾਇਤਾਂ ਦੇ ਤਹਿਤ ਸਕੂਲ ਵੈਨਾਂ ਦੀ ਯਾਨੀ ਕਿ ਚਲਾਨ ਕੱਟੇ ਜਾ ਰਹੇ ਨੇ, ਉਹਨਾਂ ਨੂੰ ਬੌਂਡ ਕੀਤੀਆਂ ਜਾ ਰਹੀਆਂ ਨੇ, ਇਹ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ ਹੈਗਾ ਤੇ ਉਸ ਨੂੰ ਲੈ ਕੇ ਅੱਜ ਇੱਥੇ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਪੰਜਾਬ ਦੇ ਤਕਰੀਬਨ ਕਾਫੀ ਦੂਰ ਦੂਰ ਤੱਕ ਦੇ ਇੱਥੇ ਸਾਡੇ ਜਿਹੜੇ ਵੈਨ ਆਪਰੇਟਰ ਆ, ਉਹ ਇਕੱਠੇ ਹੋਏ ਹੋਏ ਆ ਜੀ।
ਵੀਰ ਜੀ, ਉਹਨਾਂ ਨੇ ਕਿਹਾ ਕਿ ਵੀ ਜਿਹੜੇ ਆਪਣੇ ਰੂਲਾਂ ਦੀ ਉਲੰਘਣਾ ਕਰਦੇ ਆ ਜਾਂ ਸ਼ਰਤਾਂ ਪੂਰੀਆਂ ਨਹੀਂ ਕਰਦੇ, ਉਹਨਾਂ ਦੇ ਉੱਤੇ।
ਹਾਂਜੀ ਹਾਂਜੀ ਬਿਲਕੁਲ, ਸ- ਅਸੀਂ ਇਸ ਚੀਜ਼ ਨਾਲ ਸਹਿਮਤ ਹੈ ਵੀ ਜੇ ਕਿਸੇ ਕੋਲੇ ਮੰਨ ਲਓ ਕਿਸੇ ਡਾਕੂਮੈਂਟ ਦੀ ਘਾਟ ਹੈ ਜਾਂ ਉਹ ਪੂਰੇ ਰੂਲ ਪੂਰੇ ਨਹੀਂ ਕਰ ਰਿਹਾ, ਉਸ ਨੂੰ ਟਾਈਮ ਦੇਣ, ਵੀ ਇਹ ਨਹੀਂ ਹੈ ਵੀ ਉਹਨਾਂ ਦੇ ਚਲਾਨ ਕੱਟੇ ਜਾਣ। ਇਹਦੇ ਇੱਕ ਆੜ ਦੇ ਵਿੱਚ ਜਿਹੜੀਆਂ ਗੱਡੀਆਂ ਦੇ ਕੋਲ ਸਾਰੇ ਡਾਕੂਮੈਂਟ ਪੂਰੇ ਨੇ ਜਾਂ ਜੋ ਸਰਕਾਰ ਵੱਲੋਂ ਰੂਲ ਬਣਾਏ ਗਏ ਨੇ ਉਹਨਾਂ ਨੂੰ ਵੀ ਫੋਲੋ ਕਰਦੀਆਂ ਨੇ, ਉਹਨਾਂ ਦੇ ਵੀ ਚਲਾਨ ਕੱਟੇ ਜਾ ਰਹੇ ਨੇ ਉਹਦੀ ਆੜ ਦੇ ਹੇਠ। ਬਾਕੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਦੋਂ ਉਹ ਦੁਪਹਿਰ ਵੇਲੇ ਚਲਾਨ ਕੱਟਦੇ ਨੇ, ਉਦੋਂ ਸਭ ਤੋਂ ਵੱਡੀ ਸਮੱਸਿਆ ਇਹ ਹੁੰਦੀ ਹੈ ਵੀ ਇੱਕ ਵੈਨ ਦੇ ਵਿੱਚ ਚਾਲੀ ਬੱਚੇ ਹੁੰਦੇ ਨੇ, ਪੈਂਤੀ ਤੀਹ, ਪੈਂਤੀ ਚਾਲੀ, ਤੇ ਉਹ ਜਦੋਂ ਵੈਨ ਦਸ ਮਿੰਟ ਲੇਟ ਹੋ ਜਾਂਦੀ ਹੈ ਤੇ ਅਲੱਗ-ਅਲੱਗ ਪੇਰੈਂਟਸ ਦੇ ਫੋਨ ਆਉਣੇ ਸ਼ੁਰੂ ਹੋ ਜਾਂਦੇ ਡਰਾਈਵਰ ਨੂੰ ਵੀ ਕੀ ਕਾਰਨ ਲੇਟ ਕਿਉਂ ਹੋ ਗਈ, ਕੀ ਕਾਰਨ ਲੇਟ ਕਿਉਂ ਹੋ ਗਈ। ਕੀ ਤੁਸੀਂ ਇਹ ਦੇਖੋ ਵੀ ਉਹਦੀ ਕਿੱਡੀ ਵੱਡੀ ਜਵਾਬਦੇਹੀ ਵਾ। ਜੇ ਉਹ ਫੋਨ ਨਹੀਂ ਚੱਕਦਾ ਤਾਂ ਪਰਿਵਾਰ ਆ ਜਿਹੜਾ ਉਹ ਇਸ ਸੰਸੇ ਦੇ ਵਿੱਚ ਚਲਾ ਜਾਂਦਾ ਵੀ ਕੀ ਗੱਲ ਹੋ ਗਈ, ਫੋਨ ਕਿਉਂ ਨਹੀਂ ਚੱਕ ਰਿਹਾ, ਕੋਈ ਅਣਸੁਖਵੀਂ ਘਟਨਾ ਨਾ ਵਾਪਰ ਗਈ ਹੋਵੇ। ਜੇ ਫੋਨ ਚੱਕਦਾ ਤਾਂ ਪ੍ਰਸ਼ਾਸਨ ਦੇ ਅੱਗੇ ਨੁਮਾਇੰਦੇ ਖੜੇ ਹੁੰਦੇ ਨੇ, ਉਹ ਕਹਿੰਦੇ ਨੇ ਵੀ ਤੁਸੀਂ ਫੋਨ ਤੇ ਗੱਲਾਂ ਕਰਦੇ ਜਾ ਰਹੇ ਸੀਗੇ। ਵੀ ਅਸੀਂ ਇਹ ਕਹਿੰਦੇ ਵੀ ਟਾਈਮ ਦੇਣ, ਅੱਗੇ ਜੂਨ ਦੀਆਂ ਛੁੱਟੀਆਂ ਆ ਰਹੀਆਂ ਨੇ। ਜੂਨ ਦੇ ਵਿੱਚ ਜੇ ਕਿਸੇ ਕੋਲ ਕੋਈ ਮਾੜੀ, ਵੈਸੇ ਨੱਬੇ ਤੋਂ ਬਾਨਵੇਂ ਪਚਾਨਵੇਂ ਪਰਸੈਂਟ ਗੱਡੀਆਂ ਸਾਰੇ ਡਾਕੂਮੈਂਟ ਪੂਰੇ ਕਰ ਦਿੰਦੀਆਂ ਨੇ, ਜੇ ਕਿਸੇ ਨਾ ਕਿਸੇ ਕੋਲ ਕਮੀ ਹੈ ਤਾਂ ਉਹ ਆਪਦੇ ਪੂਰੇ ਕਰ ਲੈਣਗੇ। ਬਾਕੀ ਰਹੀ ਗੱਲ ਰੇਟ ਦੀ ਹੁੰਦੀ ਹੈ, ਜਿਵੇਂ ਜਿਹੜੀਆਂ ਸਕੂਲ ਦੇ ਨਾਲ ਅਟੈਚ ਹੈ ਨਾ ਵੈਨਾਂ, ਉਹਨਾਂ ਕੋਲੇ ਤਕਰੀਬਨ ਸਭ ਕੋਲੇ ਹਰ ਇੱਕ ਚੀਜ਼ ਪੂਰੀ ਹੈ। ਜਿਹੜੀਆਂ ਕੁਝ ਪ੍ਰਾਈਵੇਟ ਤੇ ਚੱਲ ਰਹੀਆਂ ਨੇ, ਕਾਫੀ ਸਕੂਲ, ਸਾਡੀ ਸਕੂਲਾਂ ਨਾਲ ਵੀ ਗੱਲ ਚੱਲ ਰਹੀ ਹੈ ਇਸ ਵਿਸ਼ੇ ਤੇ ਵੀ ਤੁਸੀਂ ਗੱਡੀਆਂ ਉਹਦੇ ਨਾਲ ਅਟੈਚ ਕਰੋ। ਉੱਥੇ ਆ ਕੇ ਥੋੜੀ ਜਿਹੀ ਸਮੱਸਿਆ ਆਉਂਦੀ ਹੈ ਕਿਉਂਕਿ ਪੇਰੈਂਟਸ ਉਹਨਾਂ ਨੂੰ ਉਹ ਰੇਟ ਨਹੀਂ ਦੇ ਰਹੇ ਜਿਹੜਾ ਰੇਟ ਮਿਲਣਾ ਚਾਹੀਦਾ, ਉਹ ਉਹਨਾਂ ਨੂੰ ਰੇਟ ਨਹੀਂ ਮਿਲ ਰਿਹਾ। ਜੇ ਰੇਟ ਵਧੀਆ ਮਿਲੂਗਾ ਗੱਡੀ ਗੱਡੀ ਫਿਰ ਜੇ ਉਹ ਮਾੜੀ ਪਾਉਂਦਾ ਤਾਂ ਫਿਰ ਉਹਦੀ ਮਾੜੀ ਗੱਲ ਹੈ, ਜਾਂ ਆਪਾਂ ਪੇਰੈਂਟਸ ਦੀ ਕਹਿ ਸਕਦੇ ਹਾਂ, ਉਹ ਕਹਿਣ ਵੀ ਤੈਨੂੰ ਰੇਟ ਵਧੀਆ ਮਿਲ ਰਿਹਾ ਹੈ, ਫਿਰ ਤੂੰ ਗੱਡੀ ਕਿਉਂ ਮਾੜੀ ਪਾਈ ਹੈ?
ਟਾਈਮ ਦੀ ਗੱਲ ਕੀਤੀ ਤੁਸੀਂ, ਲੰਬਾ ਸਮਾਂ ਹੋ ਗਿਆ ਇਸੇ ਹੀ ਆਪਣੇ ਇਸ ਮਾਮਲੇ ਚੱਲਦੇ ਨੂੰ, ਹਜੇ ਤੱਕ ਕਿਉਂ ਨਹੀਂ ਹੱਲ?
ਹਾਂਜੀ।
ਮੈਂ ਕਹਿੰਦਾ ਜੀ ਦੇਖੋ, ਕੋਈ ਵੀ ਚੀਜ਼ ਹੈ ਸੌ ਪਰਸੈਂਟ ਨਹੀਂ ਹੁੰਦੀ। ਮੈਂ ਅੱਜ ਵੀ ਦਾਅਵੇ ਨਾਲ ਕਹਿਣਾ, ਨੱਬੇ ਪਰਸੈਂਟ ਪਲੱਸ ਜੋ ਗੱਡੀਆਂ ਨੇ ਉਹ ਡਾਕੂਮੈਂਟ ਪੂਰੇ ਕਰਦੀਆਂ ਨੇ। ਜੇ ਕਿਸੇ ਗੱਡੀ ਦੇ ਵਿੱਚ ਉਹਨਾਂ ਨੱਬੇ ਪਰਸੈਂਟ ਦੀ ਗੱਲ ਕਰੀਏ, ਜੇ ਕਮੀ ਆ ਜਾਂਦੀ ਹੈ, ਮੰਨ ਲਓ ਕਿਸੇ ਵੇਲੇ ਮੌਕੇ ਤੇ ਜਾਂ ਕਿਸੇ ਵਰਦੀ ਨਹੀਂ ਪਾਈ, ਜਾਂ ਮੰਨ ਲਓ ਉਹ ਗੱਡੀਆਂ ਦੇ ਤਕਰੀਬਨ ਟੈਕਸ ਟੂਕਸ ਸਭ ਕੁਝ ਓਕੇ ਹੈ, ਜਾਂ ਮੰਨ ਲਓ ਕੋਈ ਪਾਸਿੰਗ ਦੀ ਸਮੱਸਿਆ ਆਉਂਦੀ ਆ, ਉਹ ਕਈ ਵਾਰ ਟਰਾਂਸਪੋਰਟ ਵਿਭਾਗ ਵੱਲੋਂ ਲੇਟ ਹੋ ਜਾਂਦਾ, ਨਹੀਂ ਹੁੰਦਾ। ਬਾਕੀ ਤਕਰੀਬਨ ਹਰ ਇੱਕ ਚੀਜ਼, ਹਰ ਇੱਕ ਗੱਡੀ ਦੇ ਵਿੱਚ ਕੈਮਰੇ ਲੱਗੇ ਹੋਏ ਨੇ। ਹੁਣ ਜਿਹੜੀ ਵੱਡੀ ਇੱਕ ਗੱਲ ਆ ਜਾਂਦੀ ਹੈ ਲੇਡੀ ਅਟੈਂਡੈਂਸ ਦੀ, ਉਹ ਲੇਡੀ ਅਟੈਂਡੈਂਸ ਕੀ ਲੇਡੀ ਕਲੀਨਰ ਦੀ, ਉਹ ਬੜੀ ਵੱਡੀ ਇੱਕ ਦਿੱਕਤ ਵਾਲੀ ਗੱਲ ਹੈ। ਤੁਸੀਂ ਦੇਖੋ ਵੀ ਇੱਕ ਸਕੂਲ ਦੇ ਵਿੱਚ ਤੀਹ ਤੋਂ ਪੈਂਤੀ ਗੱਡੀਆਂ ਨੇ, ਤੀਹ ਤੋਂ ਪੈਂਤੀ ਜਿਹੜੀਆਂ ਗੱਡੀਆਂ ਨੇ, ਤੀਹ ਪੈਂਤੀ ਡਰਾਈਵਰ ਹੋ ਗਏ, ਤੀਹ ਪੈਂਤੀ ਲੇਡੀਜ਼ ਹੋ ਗਈਆਂ। ਚਲੋ ਡਰਾਈਵਰ ਤਾਂ ਕਿਤੇ ਨਾ ਕਿਤੇ ਆਪਦੇ ਕੰਮ ਕਿਤੇ ਲੱਗੇ, ਲੇਡੀਜ਼ ਦਾ ਕੀ ਕਰਨਗੇ? ਲੇਡੀਜ਼ ਕੀ ਕਰੂਗੀ ਉੱਥੇ?
ਅਗਲੀ ਫਿਰ ਕੀ ਰਣਨੀਤੀ ਹੈ?
ਅਗਲੀ ਰਣਨੀਤੀ ਇਹ ਹੈ ਵੀ ਸਰਕਾਰ ਜਾਂ ਪ੍ਰਸ਼ਾਸਨ ਸਾਨੂੰ ਟਾਈਮ ਦੇਵੇ ਥੋੜਾ ਜਿਹਾ, ਜਿਹੜੀ ਸਖਤਾਈ ਉਹਨਾਂ ਨੇ ਕੀਤੀ ਹੈ ਉਹਦੇ 'ਚ ਥੋੜੀ ਜਿਹੀ ਨਰਮਾਈ ਅਪਣਾਵੇ, ਜ਼ਰੂਰ ਪੂਰੇ ਕਰੇ। ਜੇ ਉਹ ਆਪਦਾ ਆਈਂ ਰੱਖਦੇ ਆ, ਧੜਾ ਧੜ ਚਲਾਨ ਕਰਦੇ ਆ, ਗੱਡੀਆਂ ਨੂੰ ਬੌਂਡ ਕਰਦੇ ਨੇ ਧੜਾ ਧੜ, ਤਾਂ ਇਹਦਾ ਫਿਰ ਜਵਾਬਦੇਹੀ ਸਰਕਾਰ ਦੀ ਜਾਂ ਪ੍ਰਸ਼ਾਸਨ ਦੀ ਹੋਊਗੀ। ਅਸੀਂ ਅੱਗੇ ਜਾ ਕੇ ਉਸ ਦਾ ਪੂਰੇ ਪੰਜਾਬ ਲੈਵਲ ਤੇ ਪੂਰੀ ਅਸੀਂ ਬੰਦ ਕਰੀਏ ਤੇ ਆਪਦੀ ਕੋਈ ਰੈਲੀ ਰੱਖੀਏ ਜਾਂ ਅਸੀਂ ਕੋਈ ਧਰਨਾ ਦੇਈਏ।
ਅੱਜ ਤੁਹਾਡੇ ਵਰਕਰ।